ਯੂਕਰੇਨ ਦੀ ਹਮਾਇਤ ਕਰਨ 'ਤੇ ਰੂਸੀ ਹੈਕਰਾਂ ਨੇ ਕੀਤੀਆਂ ਇਟਲੀ ਦੀਆਂ ਕਈ ਅਹਿਮ ਵੈਬਸਾਈਟਾਂ ਹੈਕ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦੀ ਰੋਮ ਫੇਰੀ ਦੌਰਾਨ ਇਟਲੀ ਦੀਆਂ ਕੁਝ ਸੰਸਥਾਗਤ ਸਾਈਟਾਂ ਰੂਸ ਪੱਖੀ ਹੈਕਰਾਂ ਨੇ ਗੁੱਸੇ ਵਿੱਚ ਆ ਕੇ ਹੈਕ ਕਰ ਦਿੱਤੀਆਂ। ਇਸ ਕਾਰਵਾਈ ਨੂੰ ਅੰਜਾਮ ਦੇਣ ਦੀ ਜ਼ਿੰਮੇਵਾਰੀ ਨੋ ਨੇਮ 05716 ਰੂਸ ਪੱਖੀ ਹੈਕਰ ਸਮੂਹ ਨੇ ਲਈ ਹੈ। ਹੈਕਰਾਂ ਨੇ ਜਿਹੜੀਆਂ ਵੈਬਸਾਈਟਾਂ ਹੈਕ ਕੀਤੀਆਂ ਹਨ, ਉਹਨਾਂ ਵਿੱਚ ਵਿਦੇਸ਼ ਮੰਤਰਾਲਾ, ਕਾਰਾਬੀਨੀਅਰੀ, ਨੇਵੀ ਆਦਿ ਸਰਕਾਰੀ ਅਦਾਰਿਆਂ ਦੀਆਂ ਵੈਬਸਾਈਟਾਂ ਤੋਂ ਇਲਾਵਾ ਕਈ ਨਾਮੀ ਟਰਾਂਸਪੋਰਟ ਕੰਪਨੀਆਂ ਲਾਤੇਕ ਦੀ ਰੋਮਾ, ਲਾਮਤ ਦੀ ਪਾਲੈਰਮੋ ਤੇ ਲਾਮਤ ਦੀ ਜੇਨੋਆ ਆਦਿ ਪ੍ਰਮੁੱਖ ਹਨ। ਇਹਨਾਂ ਸਾਈਟਾਂ ਨੂੰ ਹੈਕ ਕਰਨ ਨਾਲ ਅਨੇਕਾਂ ਪਰੇਸ਼ਾਨੀਆਂ ਸੰਬੰਧਿਤ ਅਦਾਰਿਆਂ ਨੂੰ ਭੁਗਤਣੀਆਂ ਪਈਆਂ ਹਨ। ਇਸ ਸਾਈਬਰ ਹਮਲੇ ਨੂੰ ਨੱਥ ਪਾਉਣ ਲਈ ਇਟਲੀ ਦੀ ਰਾਸ਼ਟਰੀ ਸੁਰੱਖਿਆ ਸਾਈਬਰ ਏਜੰਸੀ ACN ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਸਥਿਤੀ ਨੂੰ ਸੰਭਾਲ ਲਿਆ ਤੇ ਜਲਦ ਹੀ ਸਭ ਹੈਕ ਸਾਈਟਾਂ ਨੂੰ ਹੈਕਰਾਂ ਦੇ ਚੁੰਗਲ ਤੋਂ ਆਜ਼ਾਦ ਕਰਵਾ ਲਿਆ ਗਿਆ। ਜ਼ਿਕਰਯੋਗ ਹੈ ਕਿ ਪਹਿਲਾਂ ਜਦੋਂ ਫਰਵਰੀ 2023 ਵਿੱਚ ਇਟਲੀ ਦੀ ਪ੍ਰਧਾਨ ਮੰਤਰੀ ਮੈਡਮ ਜਾਰਜੀਆ ਮੈਲੋਨੀ ਯੂਕਰੇਨ ਗਈ ਸੀ, ਤਾਂ ਉਸ ਸਮੇਂ ਵੀ ਰੂਸੀ ਹੈਕਰਾਂ ਨੇ ਗੁੱਸੇ ਵਿੱਚ ਆ ਕੇ ਇਟਲੀ ਦੀਆਂ ਕਈ ਸਰਕਾਰੀ ਅਦਾਰਿਆਂ ਦੀਆਂ, ਬੈਂਕਾਂ ਦੀਆਂ ਤੇ ਉਦਯੋਗਿਕ ਵੈਬਸਾਈਟਾਂ ਨੂੰ ਹੈਕ ਕਰ ਦਿੱਤਾ ਸੀ ਤੇ ਸਾਈਟਾਂ ਉੱਪਰ ਜਾਨਵਰਾਂ ਦੀਆਂ ਤਸਵੀਰਾਂ ਪ੍ਰਕਾਸ਼ਿਤ ਕਰਕੇ ਇਟਲੀ ਸਰਕਾਰ ਨੂੰ ਅਪਸ਼ਬਦ ਲਿਖੇ ਸਨ।